ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਬੁਢਾਪਾ ਵਰ ਹੈ ਕਿ ਸਰਾਪ ਹੈ, ਜਾਂ ਜੀਵਨ ਦੀਆਂ ਇਹਨਾਂ ਤਿੰਨ ਅਵਸਥਾਵਾਂ ਵਿੱਚ ਸਫਲ ਬੁਢਾਪੇ ਲਈ ਤਿੰਨ ਸੁਨਹਿਰੀ ਜਿਹੇ ਅਸੂਲ ਕੀ ਹੈ ਕਿ ਬੰਦਾ ਉਸ ਅਨੁਸਾਰ ਜੀਵੇ ਤੇ ਸਫਲ ਹੋ ਜਾਏ। ਸਤਿਗੁਰਾਂ ਨੇ ਬਾਣੀ ਚ ਅੰਕਿਤ ਕੀਤਾ ਹੈ ਕਿ ਬਾਲ, ਜਵਾਨੀ, ਬਿਰਧ ਫੁਨ ਤੀਨ ਅਵਸਥਾ ਜਾਣ। ਮਨੁੱਖੀ ਜੀਵਨ ਦੀਆਂ ਤਿੰਨ ਮੁੱਖ ਅਵਸਥਾਵਾਂ ਨੇ। ਜਿਵੇਂ ਕਹਿੰਦੇ ਰੁੱਖ ਦੀ ਤੇ ਮਨੁੱਖ ਦੀ ਇੱਕ ਇਹ ਵੀ ਸਾਂਝ ਹੈ ਕਿ ਅਸੀਂ ਬੂਟਾ ਲਾਉਂਦੇ ਆ, ਬੂਟਾ ਜਵਾਨ ਹੁੰਦਾ ਤੇ ਉਹਨੂੰ ਰੁੱਖ ਕਹਿੰਦੇ ਆ, ਰੁੱਖ ਬੁੱਢਾ ਹੁੰਦਾ ਤੇ ਉਹਨੂੰ ਬਿਰਖ ਕਹਿੰਦੇ ਆ। ਇਸੇ ਤਰ੍ਹਾਂ ਬਾਲ ਦੀ, ਜਵਾਨੀ ਦੀ ਤੇ ਬਿਰਧ ਦੀ ਅਵਸਥਾ ਹੈ। ਤਾਂ ਵਿਸ਼ੇਸ਼ ਕਰਕੇ ਜਿਹੜੀ ਸਾਡੀ ਸੰਸਕ੍ਰਿਤੀ ਹੈ, ਇਹਦੇ ਵਿੱਚ ਬੇਅੰਤ ਲੋਕ ਤਾਂ ਆਪਣੀ ਠੀਕ ਅਵਸਥਾ ਵਿੱਚ ਜੀਂਦੇ ਆ, ਪਰ ਕਈ ਵਾਰੀ ਆਦਮੀ, ਜੋ ਸਤਿਗੁਰਾਂ ਕਿਹਾ 60 ਕਾ ਬੁਢਾਪਾ ਆਵੈ, ਤੇ 60 ਸਾਲ ਤੋਂ ਉੱਪਰ ਜਾ ਕੇ ਮਨੁੱਖ ਜਿਹੜਾ ਉਹ ਚਾਹੇ ਸੇਵਾ ਮੁਕਤ ਹੋਵੇ ਤੇ ਚਾਹੇ ਸੰਸਾਰੀ ਜੀਵਨ ਵਿੱਚ ਕਿਰਤ ਬਿਰਤ ਕਰਨ ਵਾਲਾ ਹੋਵੇ, ਕਈ ਵਾਰੀ ਉਹ ਇਸ ਉਮਰ ਨੂੰ ਨਿਰਾਸ਼ ਵੀ ਹੁੰਦਾ। ਪਰ ਜੇ ਅਸੀਂ ਸਹੀ ਦਿਸ਼ਾ ਵਿੱਚ ਵਿਚਾਰ ਕਰੀਏ, ਸੰਸਾਰੀ ਲੋਕ ਹਾਂ, ਹਰ ਬੱਚੇ ਨੂੰ ਜਵਾਨੀ ਨਸੀਬ ਨਹੀਂ ਹੁੰਦੀ। ਕਿੰਨੇ ਰੋਗ ਨੇ, ਕਿੰਨੀਆਂ ਘਟਨਾਵਾਂ ਨੇ ਕਿ ਕਿੰਨੇ ਬਾਲ ਜਿਹੜੇ ਹੈ ਉਹਨਾਂ ਨੂੰ ਬਾਲਪਣ ਵੀ ਭੋਗਣਾ ਨਹੀਂ ਮਿਲਦਾ ਤੇ ਜਵਾਨੀ ਨਸੀਬ ਨਹੀਂ ਹੁੰਦੀ। ਕਿੰਨੇ ਜਵਾਨ ਨੇ ਜਿਨ੍ਹਾਂ ਨੂੰ ਬੁਢਾਪਾ ਨਸੀਬ ਨਹੀਂ ਹੁੰਦਾ। ਸਾਡੇ ਆਲੇ ਦੁਆਲੇ ਕਿੰਨੀਆਂ ਰੋਗ ਨੇ, ਕਿੰਨੀਆਂ ਘਟਨਾਵਾਂ ਨੇ, ਕਿੰਨੇ ਨਸ਼ੇ ਨੇ ਜਿਹਦੇ ਚ ਗ੍ਰਸਤ ਹੋ ਕੇ ਬੇਅੰਤ ਨੌਜਵਾਨ ਸੰਸਾਰ ਤੋਂ ਰੁਖਸਤ ਹੋ ਗਏ। ਤਾਂ ਇੱਕ ਗੱਲ ਤੇ ਹੈ ਕਿ ਬੁਢਾਪਾ ਜੀਵਨ ਦਾ ਉਹ ਰੰਗ ਹੈ ਜਿਹੜਾ ਕਰਮਾਂ ਨਾਲ ਨਸੀਬ ਹੋਇਆ ਹੈ। ਇਹਨੂੰ ਪੋਜ਼ਿਟਿਵ ਨਜ਼ਰੀਏ ਤੋਂ ਸੋਚੀਏ, ਆਸ਼ਾਵਾਦੀ ਦ੍ਰਿਸ਼ਟੀ ਤੋਂ ਲਈਏ ਤੇ ਹਰ ਇੱਕ ਨੂੰ ਬੁਢਾਪਾ ਨਸੀਬ ਨਹੀਂ ਹੁੰਦਾ। ਤਾਂ ਜਿਹਦੇ ਨਸੀਬ ਹੋਇਆ ਤਾਂ ਉਹਨੂੰ ਇਹਨੂੰ ਪਹਿਲਾ ਅਸੂਲ ਹੈ ਕਿ ਖਿੜੇ ਮੱਥੇ ਪ੍ਰਵਾਨ ਕਰਨਾ। ਸ਼ਾਹ ਮੁਹੰਮਦ ਨੇ ਜੰਗਨਾਮਾ ਵਿੱਚ ਲਿਖਿਆ, ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜੇ ਬਾਲ ਵਰੇਸ ਮੀਆਂ, ਸ਼ਾਹ ਮੁਹੰਮਦਾ ਸਦਾ ਨਾ ਰੂਪ ਦੁਨੀਆ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਕਿ ਇਹ ਜਿਹੜਾ ਸੰਸਾਰ ਦੇ ਉੱਤੇ ਕਦੀ ਵੀ ਕੁਝ ਸਦੀਵ ਕਾਲ ਟਿਕਿਆ ਨਹੀਂ ਹੁੰਦਾ। ਤਾਂ ਜਿਹੜਾ ਮਨੁੱਖ ਇਸ ਉਮਰ ਨੂੰ ਖਿੜੇ ਮੱਥੇ ਪ੍ਰਵਾਨ ਕਰਦਾ, ਕਿਉਂਕਿ ਉਹ ਮੁਰਝਾਏ ਚਿਹਰੇ ਨਾਲ ਪ੍ਰਵਾਨ ਕਰੇ, ਦੁਖੀ ਹੋ ਕੇ ਪ੍ਰਵਾਨ ਕਰੇ ਜਾਂ ਖੁਸ਼ ਹੋ ਕੇ ਪ੍ਰਵਾਨ ਕਰੇ, ਇਹ ਤਾਂ ਉਹਦੀ ਦ੍ਰਿਸ਼ਟੀ ਤੇ ਉਹਦੀ ਸੋਚ ਹੈ।
ਪਰ ਜਿਹੜਾ ਉਮਰ ਦਾ ਪੜਾਅ ਹੈ, ਇਹਨੂੰ ਪ੍ਰਵਾਨ ਕਰ ਲੈਣਾ ਹੀ ਆਨੰਦ ਹੈ, ਖੇੜਾ ਹੈ, ਖੁਸ਼ੀ ਹੈ ਕਿ ਇਹ ਜੀਵਨ ਦੀ ਅਵਸਥਾ ਸਾਨੂੰ ਨਸੀਬ ਹੋਈ ਹੈ। ਇਸ ਕਰਕੇ ਜਿਹੜਾ ਬੰਦਾ ਖਿੜੇ ਮੱਥੇ ਪ੍ਰਵਾਨ ਕਰਦਾ ਹੈ, ਸਹਿਜ ਭਾਵੀ ਹੈ ਕਿ ਉਹ ਇਸ ਉਮਰ ਤੋਂ ਨਿਰਾਸ਼ ਨਹੀਂ ਹੁੰਦਾ। ਇੱਕ ਬਾਬਰ ਅਲੀ ਨੇ ਰਬਾਈ ਲਿਖੀ ਹੈ, ਮੇਰੇ ਮੌਲਾ ਤੇਰੀ ਦੁਨੀਆ ਫਾਨੀ ਦੇਖੀ, ਯਹਾਂ ਕੀ ਹਰ ਚੀਜ਼ ਆਨੀ ਜਾਨੀ ਦੇਖੀ, ਜੋ ਆ ਕੇ ਨਾ ਜਾਏ ਬੁਢਾਪਾ ਦੇਖਿਆ, ਜੋ ਜਾ ਕੇ ਨਾ ਆਏ ਜਵਾਨੀ ਦੇਖੀ। ਇਹ ਜਿਹੜਾ ਸਾਡਾ ਲੋਕ ਸਾਹਿਤ ਹੈ, ਇਹਦੇ ਵਿੱਚ ਇੱਕ ਬੜੀ ਵੱਡੀ ਦ੍ਰਿਸ਼ਟੀ ਵੀ ਛੁਪੀ ਹੋਈ ਹੈ ਕਿ ਇਹਨੂੰ ਪ੍ਰਵਾਨ ਕਰ ਲੈਣਾ। ਦੂਜਾ ਅਸੂਲ ਹੈ ਜੀਵਨ ਦਾ ਕਿ ਆਪਣੇ ਧਰਮ ਕਰਮ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ। ਹਰ ਧਰਮ, ਹਰ ਧਰਮੀ ਨੂੰ ਮੁਬਾਰਕ ਹੈ, ਕਿਉਂਕਿ ਉਹਦੇ ਜੀਵਨ ਦੇ ਸੰਸਕਾਰ ਬਣੇ ਹੁੰਦੇ ਆ। ਜਿਹੜੇ ਬਜ਼ੁਰਗ ਤੁਸੀਂ ਕਦੀ ਧਰਮ ਸਥਾਨਾਂ ਤੇ ਦੇਖੋ, ਕੋਈ ਜੋੜਾ ਘਰ 'ਚ ਸੇਵਾ ਕਰ ਰਿਹਾ, ਕੋਈ ਕਿਸੇ ਨੂੰ ਬਾਣੀ ਪੜ੍ਹਾ ਰਿਹਾ, ਕੋਈ ਭਾਸ਼ਾ ਸਿਖਾ ਰਿਹਾ, ਕੋਈ ਬੱਚਿਆਂ ਨੂੰ ਐਜੂਕੇਟ ਕਰ ਰਿਹਾ, ਕੋਈ ਰੁੱਖਾਂ ਬੂਟਿਆਂ ਦੀ ਸਾਂਭ ਕਰ ਰਿਹਾ, ਕੋਈ ਸ਼ਹਿਰਾਂ ਦੇ ਵਿਕਾਸ ਵਾਸਤੇ ਸੁਸਾਇਟੀਆਂ ਬਣੀਆਂ ਨੇ, ਕੁਝ ਬਜ਼ੁਰਗ ਆਪਣੇ ਵੱਖ-ਵੱਖ ਜਗ੍ਹਾ ਤੇ ਆਪਣੇ ਰੂਪ ਰੇਖਾ ਨਾਲ ਮੇਲ ਮਿਲਾਪ ਕਰ ਰਹਿੰਦੇ ਨੇ। ਤਾਂ ਸਹਿਜ ਭਾਵੀ ਹੈ ਕਿ ਜਿਸ ਵੀ ਧਰਮ ਕਰਮ ਦਾ ਮਨੁੱਖ ਹੈ, ਜਿਹੜੇ ਉਹਦੇ ਸੰਸਕਾਰ ਨੇ, ਜਿਹੜਾ ਉਹਦਾ ਪਿਛੋਕੜ ਹੈ, ਉਹਦੇ ਅਨੁਸਾਰ ਅਗਰ ਆਪਣਾ ਜੀਵਨ ਢਾਲ ਲਵੇ, ਤਾਂ ਕੁਦਰਤੀ ਜਿਹੜੀ ਜੀਵਨ ਦੀ ਇੱਕ ਘਾੜਤ ਹੁੰਦੀ ਹੈ ਨਾ, ਕਿ ਉਹ ਜਿਸ ਤਰ੍ਹਾਂ ਦੇ ਰੂਪ ਵਿੱਚ ਬੰਦਾ ਆਪਣੇ ਸਮਾਂ ਸਾਰਣੀ ਬਣਾ ਲੈਂਦਾ ਹੈ, ਤੇ ਉਸ ਰੁਝੇਵੇਂ ਵਿੱਚ ਫਿਰ ਉਹ ਪੂਰਾ ਸਫਲ ਹੋ ਜਾਂਦਾ। ਇਸ ਲਈ ਹਰ ਬੰਦੇ ਨੂੰ ਆਪਣੀਆਂ, ਖਾਸ ਕਰਕੇ ਇਸ ਉਮਰ ਵਿੱਚ ਜਾ ਕੇ ਅਸੀਂ ਲੋਕ ਸੇਵਾ ਕਰ ਸਕਦੇ ਹਾਂ, ਬਹੁਤ ਕੁਝ ਪ੍ਰਕਿਰਤੀ ਬਾਰੇ ਕਰ ਸਕਦੇ ਹਾਂ, ਸਮਾਜ ਲਈ ਕਰ ਸਕਦੇ ਹਾਂ, ਜੇ ਕੋਈ ਪੜ੍ਹਿਆ ਲਿਖਿਆ ਵਿੱਦਿਆ ਬਾਰੇ ਕਰ ਸਕਦਾ ਹੈ, ਤਾਂ ਇਹ ਵੀ ਇੱਕ ਬਹੁਤ ਚੰਗਾ ਸਾਨੂੰ ਸਮਾਂ ਮਿਲਦਾ ਹੈ। ਔਰ ਤੀਸਰੀ ਵੱਡੀ ਗੱਲ ਹੈ ਕਿ ਰੁਝੇਵੇਂ ਭਰਪੂਰ ਜੀਵਨ। ਮੈਂ ਬਹੁਤ ਸਾਲ ਪਹਿਲਾਂ ਇੱਕ ਲੰਮੀ ਉਮਰ ਵਾਲੇ ਬੜੇ ਵਿਦਵਾਨ ਬਜ਼ੁਰਗ ਦੀ ਇੰਟਰਵਿਊ ਸੁਣੀ। ਅੰਤ ਵਿੱਚ ਐਂਕਰ ਨੇ ਸਵਾਲ ਕੀਤਾ ਕਿ ਲੰਮੀ ਉਮਰ ਦਾ ਰਾਜ਼, ਤੇ ਉਹਦਾ ਇੱਕੋ ਉੱਤਰ ਸੀਗਾ ਕਿ ਮਰਨ ਦੀ ਵਿਹਲ ਹੀ ਨਹੀਂ। ਕਹਿਣ ਤੋਂ ਭਾਵ ਇਹਦੇ ਪਿੱਛੇ ਇੱਕ ਬੜੀ ਚਿੰਤਨ ਤੇ ਚੇਤਨਾ ਹੈ ਕਿ ਏਡੀ ਲੰਮੀ ਉਮਰ ਵਿੱਚ ਉਹਨੇ ਆਪਣਾ ਰੁਝੇਵਾਂ ਇੰਨਾ ਬਣਾ ਕੇ ਰੱਖਿਆ ਕਿ ਉਹਨੇ ਸਵਾਲ ਦੇ ਜਵਾਬ ਵਿੱਚ ਇਹੋ ਕਿਹਾ ਕਿ ਸੋਚਿਆ ਹੀ ਨਹੀਂ ਕਦੀ, ਵਿਹਲ ਹੀ ਨਹੀਂ ਇਸ ਕੰਮ ਵਾਸਤੇ। ਇਹ ਜਿਹੜਾ ਰੁਝੇਵਾਂ ਹੁੰਦਾ ਨਾ, ਕਈ ਵਾਰੀ ਜਿਨ੍ਹਾਂ ਨੇ ਤਾਂ ਇਹ ਰੁਝੇਵਾਂ ਬਣਾ ਲਿਆ, ਸਵੇਰੇ ਜਾਗਣ ਤੋਂ ਲੈ ਕੇ ਰਾਤ ਦੇ ਸੌਣ ਤੱਕ, ਸੈਰ ਸਪਾਟੇ ਤੱਕ, ਪੜ੍ਹਨ ਲਿਖਣ ਤੱਕ, ਸਮਾਜਿਕ ਰੁਝੇਵਿਆਂ ਤੱਕ, ਧਾਰਮਿਕ ਰੁਝੇਵਿਆਂ ਤੱਕ, ਰਾਜਨੀਤਿਕ ਰੁਝੇਵਿਆਂ ਤੱਕ ਜਾਂ ਆਪਣੀ ਕਿਰਤ ਤੱਕ, ਕਿਸੇ ਦਾ ਕੋਈ ਵੀ ਖੇਤਰ ਹੋ ਸਕਦਾ ਹੈ, ਕੋਈ ਵੀ ਉਮਰ ਸਕਦੀ ਹੈ, ਕੋਈ ਵੀ ਦੇਸ਼ ਹੋ ਸਕਦਾ ਹੈ, ਕਿਸੇ ਵੀ ਧਰਤੀ ਦਾ ਬਾਸ਼ਿੰਦਾ ਹੋ ਸਕਦਾ, ਜਿਹੜਾ ਬਜ਼ੁਰਗ ਹੋ ਸਕਦਾ ਹੈ। ਪਰ ਜਿਹੜਾ ਵਿਸ਼ੇਸ਼ ਕਰਕੇ ਰੁਝੇਵਾਂ ਮਨੁੱਖ ਦਾ ਹੁੰਦਾ, ਉਹ ਉਹਨੂੰ ਕਈ ਵਾਰੀ ਜਿਹੜੇ ਨਾਮਾਚੀ ਨਜ਼ਰੀਆ ਹੁੰਦਾ, ਉਹ ਤੋਂ ਬਚਾ ਕੇ ਰੱਖਦਾ ਹੈ। ਥੋੜੇ ਦਿਨ ਪਹਿਲਾਂ ਵਿਦੇਸ਼ ਜਾਣ ਦਾ ਮੌਕਾ ਮਿਲਿਆ। 40-42 ਸਾਲ ਦੇ ਨੌਜਵਾਨ ਵਾਰ-ਵਾਰ ਕਹਿ ਰਿਹਾ ਕਿ ਮੈਨੂੰ ਮੌਤ ਤੋਂ ਬਹੁਤ ਡਰ ਆਉਂਦਾ, ਜਦੋਂ ਕਿ ਉਹ ਗੁਰਦੁਆਰਾ ਸਾਹਿਬ ਦੇ ਹਦੂਦ ਵਿੱਚ ਸੀਗਾ, ਸੰਗਤ ਵਿੱਚ ਸੀਗਾ। ਤੇ ਮੈਂ ਉਹਨੂੰ ਇਹ ਸਮਝਾ ਰਿਹਾ ਕਿ ਦੇਖੋ, ਇਹ ਤਾਂ ਜ਼ਿੰਦਗੀ ਦਾ ਸੱਚ ਹੈ। ਸਾਡੀਆਂ ਉਹ ਸਾਖੀਆਂ ਵੀ ਹੈ ਕਿ ਜਿਹੜਾ ਮਰਨਾ ਸੱਚ ਤੇ ਜਿਉਣਾ ਝੂਠ। ਉਹਦਾ ਕਾਰਨ ਹੀ ਇਹ ਹੈ ਕਿ ਜ਼ਿੰਦਗੀ ਦਾ ਅੰਤਮ ਸੱਚ ਮੌਤ ਹੈ। ਇਹ ਤਾਂ ਠੀਕ ਹੈ ਕਿ ਜਿਹੜਾ ਬਚਪਨ ਹੈ, ਬਾਲਪਨ ਦੇ ਅੱਗੇ ਅਜੇ ਜਵਾਨੀ ਆਉਣੀ ਹੈ, ਤੇ ਜਵਾਨ ਨੂੰ ਹੈ ਕਿ ਮੇਰੇ ਤੇ ਜੇ ਬੁਢਾਪਾ ਆਉਣਾ, ਤੇ ਬੁਢਾਪੇ ਤੋਂ ਅਗਲੀ ਸਟੇਜ ਜਿਹੜੀ ਹੈ ਉਹ ਸੰਸਾਰ ਨੂੰ ਤਿਆਗਣ ਦੀ ਹੈ। ਉਹ ਉਮਰ ਕੋਈ ਵੀ ਹੋ ਸਕਦੀ ਹੈ। ਤਾਂ ਕਈ ਵਾਰੀ ਇਹ ਸਾਰਾ ਕੁਝ ਜਿਹੜਾ ਬੰਦੇ ਦਾ ਚੰਗਾ ਜਿਹੜਾ ਰੁਝੇਵਾਂ ਹੁੰਦਾ, ਚੰਗੀ ਸੋਸਾਇਟੀ ਹੁੰਦੀ ਹੈ, ਚੰਗਾ ਪੜ੍ਹਨਾ ਹੁੰਦਾ, ਚੰਗਾ ਆਪਣੇ ਆਪ ਨੂੰ ਭਰਪੂਰ ਕਰਕੇ ਰੱਖਣਾ, ਔਰ ਖਾਸ ਕਰਕੇ ਇਸ ਉਮਰ ਨੂੰ ਇਸ ਦ੍ਰਿਸ਼ਟੀ ਤੋਂ ਲੈਣਾ ਕਿ ਇਹ ਉਸ ਕਰਤਾਰ ਦੀ, ਉਸ ਕਰਤੇ ਦੀ ਸਾਨੂੰ ਇੱਕ ਬਖਸ਼ਿਸ਼ ਹੈ ਜਿਹੜੀ ਸਾਨੂੰ ਇਹ ਉਮਰ ਮਿਲੀ ਹੈ। ਤਾਂ ਇਹ ਤਿੰਨ ਜੀਵਨ ਦੇ ਸਹਿਜ ਭਾਵੀ ਪੜਾਅ ਨੇ ਕਿ ਇਹਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਬੁਢਾਪੇ ਨੂੰ, ਆਪਣੇ ਧਰਮ ਕਰਮ ਅਨੁਸਾਰ ਕਾਰਜਸ਼ੀਲ ਹੋ ਜਾਣਾ ਜੋ ਕੁਝ ਰਹਿ ਵੀ ਗਿਆ, ਤੇ ਤੀਸਰਾ ਹੈ ਕਿ ਆਪਣਾ ਰੁਝੇਵਾਂ ਬਣਾ ਕੇ ਰੱਖਣਾ ਤੇ ਜ਼ਿੰਦਗੀ ਦੇ ਸੱਚ ਨੂੰ ਸਮਝਣਾ ਕਿ ਜਿੰਨੇ ਵੀ ਸਾਡਾ ਧਰਮ ਗ੍ਰੰਥ ਨੇ, ਉਹ ਜੇ ਮੌਤ ਦੀ ਗੱਲ ਕਰਦੇ ਨੇ ਤਾਂ ਉਹਦਾ ਇੱਕ ਕਾਰਨ ਹੁੰਦਾ ਕਿ ਬੰਦਾ ਯਾਦ ਜਦ ਰੱਖਦਾ ਆਪਣੇ ਅੰਤਲੇ ਸਮੇਂ ਨੂੰ, ਉਹ ਸੰਸਾਰ ਵਿੱਚੋਂ ਚੰਗਾ ਕਾਰਜ ਕਰਦਾ। ਇਹ ਪ੍ਰਵਾਨ ਕਰਨਾ ਕਿ ਇਹ ਸਰਾਂ ਹੈ ਜੋ ਸੰਸਾਰ ਹੈ, ਇਹਨੂੰ ਤਿਆਗਣਾ ਹੈ। ਜੈਸੇ ਤਰਵਰ ਪੰਖ ਬਸੇਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ। ਜਿਵੇਂ ਰੁੱਖ ਦੇ ਉੱਤੇ ਪੰਛੀ ਨੇ ਆਲ੍ਹਣਾ ਪਾਇਆ, ਕੁਝ ਸਮਾਂ ਬਸਰ ਕਰਦਾ, ਉਡਾਰੀ ਲਾ ਜਾਂਦਾ। ਤਾਂ ਜਿਹੜੀ ਸ਼ੇਖ ਫਰੀਦ ਜੀ ਦੀ ਪੰਕਤੀ ਹੈ ਨਾ, ਇਹ ਸਮੂਹ ਮਾਨਵਤਾ ਨੂੰ ਪ੍ਰੇਰਿਤ ਕਰਦੀ ਹੈ। ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਿਹਾ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਇਹ ਸੰਸਾਰ ਅਨੰਤ ਕਾਲ ਤੋਂ ਚੱਲਦਾ, ਪਰ ਇਹਦੇ ਵਿੱਚ ਆ ਕੇ ਆਪਣੇ ਸਮੇਂ ਨੂੰ ਸਫਲ ਕਰਨਾ ਤੇ ਖਾਸ ਕਰਕੇ ਜਿਹੜੀ ਬੁਢਾਪੇ ਦੀ ਅਵਸਥਾ ਹੈ, ਇਹਨੂੰ ਪ੍ਰਵਾਨ ਕਰਕੇ ਤੇ ਆਪਣੇ ਇਸ ਜੀਵਨ ਨੂੰ ਵੀ ਵਧੀਆ ਢੰਗ ਨਾਲ ਜੀਣਾ, ਜੇਕਰ ਹਿੱਸੇ ਵਿੱਚ ਆ ਜਾਏ ਤਾਂ ਮਨੁੱਖ ਦਾ ਜਿਹੜਾ ਅੰਤਲਾ ਸਫ਼ਰ ਵੀ ਬਹੁਤ ਜਿਹੜਾ ਉਹ ਖੇੜਾਮਈ ਹੋ ਜਾਂਦਾ, ਆਨੰਦਮਈ ਹੋ ਜਾਂਦਾ, ਸਫਲ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।